ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਦੋ ਨੌਜਵਾਨਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਪਰ ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਆ, ਉਹ ਮੌਤ ਹੋਣ ਦਾ ਕਾਰਨ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਰਾਤ ਨੂੰ ਆਪਣੀ ਠੰਡ ਦੂਰ ਕਰਨ ਲਈ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਬੈਠੇ ਸਨ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਸਵਾਲ ਇਹ ਪਰਿਵਾਰਿਕ ਮੈਂਬਰਾਂ ਵੱਲੋਂ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਮੌਤ ਨਹੀਂ ਹੋ ਸਕਦੀ, ਕਿ ਉਹਨਾਂ ਦਾ ਹੋਰ ਕੋਈ ਕਾਰਨ ਹੋ ਸਕਦਾ, ਜੋ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ। ਸੀਸੀਟੀਵੀ ਵਗੈਰਾ ਜਾਂਚ ਕਰਨ ਤੋਂ ਬਾਅਦ ਸਾਨੂੰ ਇੱਕ ਪੁਲਿਸ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ ਕਿ ਪਤਾ ਲੱਗ ਸਕੇ ਮੌਤ ਹੋਣ ਦਾ ਕਾਰਨ ਕੀ ਹੈ। ਫਿਲਹਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਜੇ ਕਿ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਲਿਆਂਦੇ ਗਏ ਨੇ, ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸਨ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ, ਜਿੱਥੇ ਇਹਨਾਂ ਦੀ ਬੀਤੀ ਰਾਤ ਮੌਤ ਹੋ ਜਾਂਦੀ ਹੈ। ਪਰ ਮੌਤ ਹੋਣ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਅੰਗੀਠੀ ਦੇ ਕਾਰਨ ਦੱਸਿਆ।
ਜਾਂ 10 ਤੋਂ ਫੌਜੀ ਦੀ ਲਾਸ਼ ਫੁੱਲਾਂ ਦੀ ਆ, ਉਹ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਸਾਡੇ ਨਾਲ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਆਪਣਾ ਨਾਮ ਦੱਸ ਕੇ ਤੇ ਤੁਹਾਡੇ ਕੀ ਲੱਗਦੇ ਸਨ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਫਤਿਹਗੜ੍ਹ ਚੂੜੀਆਂ ਰੋਡ ਨੰਗਲੀ ਦੇ ਰਹਿਣ ਵਾਲੇ, ਬਾਬਾ ਦੀਪ ਸਿੰਘ ਕਲੋਨੀ ਦੇ ਜੀ।
ਸਰ, ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਤੇ ਕਿਸ ਤਰ੍ਹਾਂ ਹੋਈ ਹੈ ਮੌਤ?
ਇਹ ਫੌਜੀ ਬਲਵਿੰਦਰ ਸਿੰਘ ਮੇਰਾ ਛੋਟਾ ਬ੍ਰਦਰ ਸੀ ਜੀ। ਤੇ ਸਾਡੇ ਉਹ ਇੱਥੇ ਰਾਤ ਦੇ ਨਾਈਟ ਡਿਊਟੀ ਕਰਦੇ ਸੀ ਪੈਲਸ ਦੇ ਵਿੱਚ, ਤੇ ਰਾਤ ਡਿਊਟੀ ਕਰਨ ਆਏ ਆ ਸਿਕਿਉਰਿਟੀ ਗਾਰਡ ਦੀ, ਤੇ ਸਾਨੂੰ ਸਵੇਰੇ ਪਤਾ ਲੱਗਾ ਵਾ 8 ਕੁ ਵਜੇ ਵੀ ਤੇ ਇਸ ਤਰ੍ਹਾਂ ਬਲਵਿੰਦਰ ਸਿੰਘ ਦੀ ਮੌਤ ਹੋ ਗਈ। ਸਾਨੂੰ ਇੱਕ ਬੰਦਾ ਕਾਰ ਤੇ ਲੈਣ ਆਇਆ ਸੀ ਵੀ ਤੇ ਤਾਂ ਆਹ ਗੱਲਬਾਤ ਹੋ ਗਈ ਆ।
ਜਿਹਨੇ ਇਤਲਾਹ ਦਿੱਤੀ ਹੈ, ਜਦੋਂ ਤੁਸੀਂ ਉੱਥੇ ਪਹੁੰਚਦੇ ਤੇ ਮੌਕੇ ਤੇ ਪਹੁੰਚ ਕੇ ਕੀ ਵੇਖਦੇ ਜੀ, ਕਿਸ ਤਰ੍ਹਾਂ?
ਮੌਕੇ ਤੇ ਪਹੁੰਚ ਕੇ ਇਹੀ ਵੇਖਦੇ ਆ ਵੀ ਅੰਦਰ ਪਏ ਆਕੜੇ ਪਏ ਦੋਵੇਂ ਜਾਣੇ, ਇੱਕ ਕੁਰਸੀ ਤੇ ਬੈਠਾ ਰਮਾਨ ਦੇ ਨਾਲ ਇਸ ਤਰ੍ਹਾਂ ਇਕੱਠਾ ਹੋ ਕੇ, ਤੇ ਇਹ ਬਲਵਿੰਦਰ ਸਿੰਘ ਲੇਟਿਆ ਸੀ, ਤੇ ਵੇਖਿਆ ਵੀ ਦੋਵੇਂ ਜਾਣੇ ਆਕੜੇ ਪਏ ਆ।
ਤੇ ਕਾਰਨ ਕੀ ਦੱਸਿਆ ਜਾ ਰਿਹਾ, ਮੌਤ ਹੋਣ ਦਾ ਕਾਰਨ ਕੀ
ਕਾਰਨ ਇਹੋ ਦੱਸਿਆ ਜਾ ਰਿਹਾ ਵੀ ਕਹਿੰਦੇ ਆ ਵੀ ਇਹ ਕੋਲਿਆਂ ਦੀ ਅੰਗੀਠੀ ਦੀ ਬਾਲੀ ਤੇ ਗੈਸ ਦੇ ਨਾਲ ਇਹਨਾਂ ਦੀ ਮੌਤ ਹੋ ਗਈ, ਪਰ ਕੋਲਿਆਂ ਦੀ ਗੈਸ ਦੇ ਨਾਲ ਮੌਤ ਨਹੀਂ ਹੋ ਸਕਦੀ ਵੀ। ਤੇ ਛੋਟੇ ਛੋਟੇ ਨਾਲ ਦੇ ਜਿਹੜੇ ਫੌਜੀ ਦੇ ਨਾਲ ਦਾ ਜਿਹੜਾ ਮੁੰਡਾ ਸੀ, ਉਹਦੇ ਗੁੱਟ ਤੇ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਤੇ ਸਾਨੂੰ ਇਹੀ ਡਾਊਟ ਹੁੰਦਾ ਵੀ ਕੋਈ ਕਾਰਨ ਹੋਇਆ ਵਾ, ਤੇ ਸਾਨੂੰ ਇਨਸਾਫ ਚਾਹੀਦਾ ਵਾ, ਪਤਾ ਲੱਗਣਾ ਚਾਹੀਦਾ, ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ।
ਹੈ? ਸ਼ੱਕ ਹੈਗਾ ਕਿਸੇ ਤੇ? ਕਿਉਂਕਿ ਸ਼ੱਕ ਹੋਵੇ ਤਦੇ ਆਪਾਂ ਕਹਿੰਦੇ ਹਾਂ ਕਿ ਸ਼ੱਕ।
ਸਾਕੇ ਫੌਜੀ ਦੇ ਕੋਈ ਦੁਸ਼ਮਣੀ ਵਾਲਾ ਬੰਦਾ ਨਹੀਂ, ਭਲਾ ਮਾਨਸ ਬੰਦਾ, ਸ਼ਰੀਫ ਬੰਦਾ ਹੀ ਹੈ। ਕੋਈ ਕਿਸੇ ਨਾਲ ਕੋਈ ਵੱਧ ਘੱਟ ਨਹੀਂ ਕਰਦਾ, ਕੋਈ ਗਾੜੀ ਉਹ ਕਰ ਵੀ ਜਾਂਦਾ ਤੇ ਚੁੱਪ ਕਰਕੇ ਸੁਣ ਲੈਂਦਾ ਇਹ।
ਅੱਛਾ, ਜਿੱਥੇ ਇਹ ਕੰਮ ਕਰਦੇ ਸੀ ਉੱਥੇ ਸੀਸੀਟੀਵੀ ਕੈਮਰਾ ਵਗੈਰਾ ਕਿਤੇ ਚੈਕਿੰਗ ਕੀਤੀ?
ਨਹੀਂ ਸਰ, ਉੱਥੇ ਵੇਖੀ ਨਹੀਂ ਆ ਕੋਈ ਵੀ ਸੀਸੀਟੀਵੀ ਕੈਮਰਾ। ਇਹਦੇ ਪੁਲਿਸ ਦਾ ਕੰਮ ਹੈ ਸੀਸੀਟੀਵੀ ਕੈਮਰਾ ਵੇਖਣਾ, ਤੇ ਸਾਨੂੰ ਤੇ ਕੋਈ ਸੋਚਦੀ ਔੜਦੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਕੋਈ ਵੀ ਆਪਣੇ ਹੀ ਕਿੱਥੇ ਤੁਰੇ ਫਿਰਦੇ ਆ। ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ। ਗਰੀਬ ਆਦਮੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਅੱਛਾ, ਜਿਨ੍ਹਾਂ ਦੀ ਮੌਤ ਹੋਈ ਹੈ, ਮਤਲਬ ਵਿਆਹੇ ਸੀ, ਇਹਨਾਂ ਦੇ ਬੱਚੇ, ਵਹੁਟੀ ਕਿੰਨ ਕੀ?
ਤੇ ਫੌਜੀ ਬਲਵਿੰਦਰ ਸਿੰਘ ਵਿਆਹ, ਤਿੰਨ ਬੱਚੇ ਸੀ ਇਹਦੇ ਛੋਟੇ ਛੋਟੇ।
ਅੱਛਾ, ਤੇ ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਨੇ ਆ ਕੇ ਮੌਕੇ ਤੇ ਜਿਹੜੀ ਜਾਂਚ ਕੀਤੀ ਹੈ, ਕਿ ਪਹੁੰਚੀ ਮੌਕੇ ਤੇ ਕਿ ਨਹੀਂ ਪਹੁੰਚੀ?
ਪੁਲਿਸ ਜਾਂ ਸਾਡੇ ਜਾਂਦਿਆਂ ਨੂੰ ਉੱਥੇ ਹੈਗੀ ਸੀ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋਈ ਵੀ ਸਾਡੀ, ਇੱਥੇ ਕੋਈ ਪੁਲਿਸ ਨਹੀਂ ਮਗਰ ਆਈ ਵੀ। ਲਾਸ਼ਾਂ ਵੀ ਉੱਦਾਂ ਹੀ ਖਰਾਬ ਹੋਣ ਦੀਆਂ, ਫੁੱਲਣ ਦੀਆਂ ਲਾਸ਼ਾਂ, ਮੂੰਹ 'ਚ ਲਹੂ ਵਗਣ ਦਿਆ ਵਾ। ਕੋਈ ਇੱਥੇ ਵੇਖਣ ਵਾਲਾ ਕੋਈ ਨਾ ਕੋਈ ਪੁੱਛਣ ਵਾਲਾ ਕੋਈ ਆਇਆ ਸਾਨੂੰ ਕੋਈ ਵੀ।
ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇੱਥੇ ਪਹੁੰਚੇ ਹੋਏ?
ਸਾਨੂੰ ਸਵੇਰੇ 8 ਵਜੇ ਤੋਂ ਇੱਥੇ ਖਲੋਤੇ ਆ ਜੀ, 8:30, 8-9 ਵਜੇ ਤੋਂ।
ਤੇ ਹੁਣ ਮੰਗ ਕੀ ਕਰਦੇ ਆਪਾਂ? ਮੰਗ
ਮੰਗ ਇਹੋ ਹੀ ਕਰਦੇ ਆ ਵੀ ਸਾਡਾ ਜੇ ਪੋਸਟਮਾਰਟਮ ਕਰਨਾ ਤੇ ਛੇਤੀ ਸਾਡਾ ਪੋਸਟਮਾਰਟਮ ਕਰਕੇ ਤੇ ਸਾਨੂੰ ਸੁਣਵਾਈ ਕੋਈ ਸਾਡੀ ਸੱਚਾਈ ਸਾਹਮਣੇ ਹੋਣੀ ਚਾਹੀਦੀ ਛੇਤੀ ਤੋਂ ਛੇਤੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਮੌਤ ਅੰਗੀਠੀ ਬਾਲਣ ਕਾਰਨ ਨਹੀਂ ਹੋ ਸਕਦੀ, ਇਹਦੇ ਮਗਰ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ ਕਿ ਜਿਹੜੀ ਪੁਲਿਸ ਨੂੰ ਨਿਸ਼ਪਕਸ਼ਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਪਤਾ ਤਾਂ ਜੋ ਲੱਗ ਸਕੇ ਪੋਸਟਮਾਰਟਮ ਤੋਂ ਬਾਅਦ ਕਿ ਕਾਰਨ ਕੀ ਰਿਹਾ ਹੈ। ਤੇ ਅਸੀਂ ਹੋਰ ਵੀ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਬਾਅਦ 'ਚੋਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਪਰ ਫਿਲਹਾਲ ਤੁਸੀਂ ਦੇਖ ਸਕਦੇ ਜੀ ਜਿਹੜੀ ਬੋਡੀ ਨੌਜਵਾਨਾਂ ਦੀ ਆਈ ਹੈ, ਜਿਹੜੇ ਦੋਨੋਂ ਕੰਮ ਕਰਦੇ ਸਨ ਸਿਕਿਉਰਿਟੀ ਗਾਰਡ ਦਾ, ਤੇ ਅਸੀਂ ਇਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਡੇ ਨਾਲ ਦੂਸਰੇ ਪਰਿਵਾਰਿਕ ਮੈਂਬਰ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਹਿੰਮਤ ਤਿਵਾਰੀ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦੇ ਤੁਹਾਡੇ?
ਇਹ ਸਾਡੇ ਗਵਾਂਢੀ ਨੇ ਜੀ। ਹਾਂਜੀ।
ਤੇ ਕੀ ਗੱਲ ਹੋਈ ਹੈ, ਡੈਥ ਹੋਣ ਦਾ ਕਾਰਨ ਕੀ ਰਿਹਾ, ਕਿੱਥੇ ਕੰਮ ਕਰਦੇ ਸੀ, ਕੀ ਕਿਸ ਤਰ੍ਹਾਂ ਹੋਇਆ?
ਇਹ ਸੇਫਟੀ ਕਰਕੇ ਇੱਕ ਰਿਸੋਰਟ ਹੈਗਾ ਪੈਲੇਸ ਵੇਰਕਾ ਬਾਈਪਾਸ 'ਤੇ, ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ। ਤੇ ਸਾਨੂੰ ਇਹ ਸਵੇਰੇ ਅੱਜ ਤੜਕੇ ਫੋਨ ਆਇਆ ਸੀ ਕਿ ਤੁਸੀਂ ਮਤਲਬ ਤੁਹਾਡੇ ਬੰਦੇ ਜਿਹੜੇ ਉਹ ਪੂਰੇ ਹੋ ਗਏ ਨੇ। ਉਹਨਾਂ ਦਾ ਨਾਮ ਤਜਿੰਦਰ ਸੀਗਾ।
ਉੱਚੀ ਬੋਲੋ।
ਉਹਨਾਂ ਦਾ ਨਾਮ ਤਜਿੰਦਰ ਸੀਗਾ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਤੁਸੀਂ ਆ ਜਾਓ ਜੀ। ਅਸੀਂ ਉੱਥੋਂ ਗਏ।
ਜਦੋਂ ਤੁਹਾਨੂੰ ਪਤਾ ਲੱਗਦਾ ਉਹਨਾਂ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਪਤਾ ਲੱਗਦਾ ਤੇ ਉੱਥੇ ਪਹੁੰਚ ਕੇ ਮੌਕੇ ਤੇ ਕੀ ਵੇਂਦੇ ਜੀ?
ਉਹ ਕਹਿੰਦੇ ਆ ਕਿ ਇਹਨਾਂ ਨੇ ਅੰਗੀਠੀ ਬਾਲੀ ਸੀ, ਉਹਦੇ ਕਰਕੇ ਇਹਨਾਂ ਦਾ ਸਾਹ ਜਿਹੜਾ ਵਾ ਉਹ ਘੁੱਟ ਗਿਆ ਜੀ, ਆਕਸੀਜਨ ਨਹੀਂ ਮਿਲ ਪਾਇਆ ਹੈ। ਤੇ ਦੋ ਬੰਦੇ, ਇੱਕ ਬੰਦਾ ਵਾ ਰਿਟਾਇਰ ਫੌਜੀ ਜੇ, ਉਹਨਾਂ ਦੇ ਮੂੰਹ ਤੋਂ ਹਾਲੇ ਵੀ ਬਲੱਡਿੰਗ ਹੁੰਦੀ ਪਈ ਹੈ। ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਹ ਘੁੱਟਣ ਕਰਕੇ ਹੀ ਮੌਤ ਹੋਈ ਹੈ। ਇਹਨਾਂ ਦੀ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ, ਜਾਂਚ ਦਾ ਵਿਸ਼ਾ ਹੈਗਾ, ਸੀਸੀਟੀਵੀ ਚੈੱਕ ਕੀਤਾ ਜਾਵੇ।
ਮਤਲਬ ਤੁਸੀਂ ਮੰਗ ਕਰਦੇ ਜੇ ਕਿ ਜਾਂਚ ਹੋਣੀ ਚਾਹੀਦੀ, ਅੰਗੀਠੀ ਕਾਰਨ ਨਹੀਂ ਮੌਤ ਹੋ ਸਕਦੀ?
ਹਾਂਜੀ, ਕਿਉਂਕਿ ਬੰਦਾ ਇੱਕ ਕਿ ਚਲੋ ਇੱਕ ਬੰਦਾ ਡੈਥ ਕਰ ਸਕਦਾ ਵਾ, ਦੋ ਬੰਦੇ ਹੈ ਤਾਂ ਦੋਨਾਂ ਦਾ ਕਿਸੇ ਦੀ ਵੀ ਨਹੀਂ ਜਾਗ ਖੁੱਲ ਸਕਦੀ ਹੈ। ਇਹਦਾ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ, ਪ੍ਰਸ਼ਾਸਨ ਇਹਨੂੰ ਥੋੜ੍ਹਾ ਗੰਭੀਰਤਾ ਨਾਲ ਲੈ ਔਰ ਨਿਸ਼ਪਕਸ਼ ਜਾਂਚ ਕਰ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜਿਹੜੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅੰਗੀਠੀ ਦੇ ਕਾਰਨ ਮੌਤ ਨਹੀਂ ਹੋ ਸਕਦੀ, ਇਹਦੇ ਮਗਰ ਜ਼ਰੂਰ ਕੋਈ ਕਾਰਨ ਹੈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਾਂਚ ਸਖਤ ਤੋਂ ਸਖਤ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਤੁਹਾਨੂੰ ਦੇਖਣਾ ਹੋਏਗਾ ਕਿ ਮਗਰ ਕੀ ਹੈ, ਕੀ ਨਿਕਲ ਕੇ ਆਉਂਦਾ ਸਾਹਮਣੇ ਪੁਲਿਸ ਦੀ ਕਾਰਵਾਈ ਦੇ ਵਿੱਚ। ਅਸੀਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਤਦ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਸਿਵਲ ਹਸਪਤਾਲ ਦੀਆਂ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਪੋਸਟਮਾਰਟਮ ਕੀਤਾ ਜਾ ਰਿਹਾ ਹੈ।
ਇਹ ਅੰਗੀਠੀ ਕਿਤੇ ਨਾ ਰਾਤ ਬਾਲੀ ਸੀ ਤੇ ਦਰਵਾਜ਼ੇ ਬੰਦ ਸੀ।
ਜੀ।
ਤੇ ਉਹ ਗੈਸ ਚੜ ਗਈ, ਇਹ ਪਤਾ ਨਹੀਂ ਲੱਗਾ, ਸੁਬਾਹ ਪਤਾ ਲੱਗਾ 7 ਵਜੇ।
ਹਾਂ, ਕਿ ਤੁਹਾਨੂੰ ਕਿਸ ਤਰ੍ਹਾਂ ਉਹਨਾਂ ਨੇ ਕਿਹਨੇ ਇਨਫੋਰਮ ਕੀਤਾ? ਪੈਲਸ ਵਾਲੇ ਨੇ, ਠੇਕੇਦਾਰ ਨੇ ਜਾਂ ਪਰਿਵਾਰਿਕ ਮੈਂਬਰਾਂ ਨੇ?
ਨਹੀਂ, ਪੈਲਸ ਵਾਲਿਆਂ ਕੀਤਾ।
ਪੈਲਸ ਵਾਲੇ ਨੇ।
ਹਾਂਜੀ।
ਅੱਛਾ ਸਰ, ਉਮਰ ਕਿੰਨੀ ਕਿੰਨੀ ਦੋਨਾਂ ਦੀ, ਪਤਾ ਕੁਛ ਅੰਦਾਜ਼ਾ?
ਇੱਕ ਅੰਦਾਜ਼ਾ ਮੁੰਡੇ ਦੀ ਇੱਕ 28 ਸਾਲ ਆ ਤੇ ਦੂਸਰੇ ਦੀ ਹੋਊਗੀ 60 ਕੁ ਸਾਲ।
ਅੱਛਾ। 60 ਸਾਲ ਹੋਏਗੀ। ਤੇ ਕਿੰਨੀ ਦੇਰ ਤੋਂ ਕੰਮ ਕਰਦੇ ਸੀ ਉਹ?
ਹਾਂਜੀ। ਇਹਨਾਂ ਨੂੰ ਇੱਕ ਨੂੰ ਤੇ 2 ਕੁ ਮਹੀਨੇ ਹੋਏ ਆ ਜੀ ਤੇ ਦੂਸਰਾ ਨੂੰ ਜ਼ਿਆਦਾ ਟਾਈਮ ਹੋ ਗਿਆ।
ਹਾਂ ਹਾਂ। ਅੱਛਾ, ਪਰਿਵਾਰ ਕਹਿੰਦਾ ਪਿਆ ਕਿ ਸੱਟਾਂ ਸੁੱਟਾਂ ਵੀ ਲੱਗੀਆਂ ਹੋਈਆਂ, ਇੱਕ ਪਰਿਵਾਰ ਕਹਿੰਦਾ ਪਿਆ ਸੱਟਾਂ ਵੀ ਲੱਗੀਆਂ, ਜਾਂਚ ਕੀਤੀ ਜਾ ਰਹੀ ਹੈ ਵੀ ਕਿ ਆਖਿਰਕਾਰ?
ਹਾਂਜੀ, ਜਾਂਚ ਕੀਤੀ ਜਾ ਰਹੀ ਹੈ, ਪੋਸਟਮਾਰਟਮ ਹੋਊਗਾ, ਸਾਰਾ ਪਤਾ ਲੱਗ ਜਾਊਗਾ।
ਸਾਰਾ ਪਤਾ ਲੱਗ ਜਾਏਗਾ।
ਹਾਂਜੀ, ਜੋ ਵੀ ਗੱਲਬਾਤ ਹੋਊਗੀ।
ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਪੋਸਟਮਾਰਟਮ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਪੁਲਿਸ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਸੀਨੀਅਰ ਅਫਸਰਾਂ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਹੁਣ ਦੇਖਣਾ ਹੈਗਾ ਕਾਰਵਾਈ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਤੇ ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, live Punjabi TV, Amritsar.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live Punjabi TV ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਦੋ ਨੌਜਵਾਨਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਪਰ ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਆ, ਉਹ ਮੌਤ ਹੋਣ ਦਾ ਕਾਰਨ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਰਾਤ ਨੂੰ ਆਪਣੀ ਠੰਡ ਦੂਰ ਕਰਨ ਲਈ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਬੈਠੇ ਸਨ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਸਵਾਲ ਪਰਿਵਾਰਿਕ ਮੈਂਬਰਾਂ ਵੱਲੋਂ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਮੌਤ ਨਹੀਂ ਹੋ ਸਕਦੀ, ਕਿ ਉਹਨਾਂ ਦਾ ਹੋਰ ਕੋਈ ਕਾਰਨ ਹੋ ਸਕਦਾ, ਜੋ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ। ਸੀਸੀਟੀਵੀ ਵਗੈਰਾ ਜਾਂਚ ਕਰਨ ਤੋਂ ਬਾਅਦ ਸਾਨੂੰ ਇੱਕ ਪੁਲਿਸ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ ਕਿ ਪਤਾ ਲੱਗ ਸਕੇ ਮੌਤ ਹੋਣ ਦਾ ਕਾਰਨ ਕੀ ਹੈ। ਫਿਲਹਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਜੇ ਕਿ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਲਿਆਂਦੇ ਗਏ ਨੇ, ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸਨ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ, ਜਿੱਥੇ ਇਹਨਾਂ ਦੀ ਬੀਤੀ ਰਾਤ ਮੌਤ ਹੋ ਜਾਂਦੀ ਹੈ। ਪਰ ਮੌਤ ਹੋਣ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਅੰਗੀਠੀ ਦੇ ਕਾਰਨ ਦੱਸਿਆ।
ਯਾਰ ਦੱਸ ਦੋ ਫੌਜੀ ਦੀ ਲਾਸ਼ ਫੁੱਲਾਂ ਦੀ ਆ, ਉਹ ਕੋਈ ਸੁਣਵਾਈ ਨਹੀਂ ਹੋਈ।
ਸਾਡੇ ਨਾਲ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਆਪਣਾ ਨਾਮ ਦੱਸ ਕੇ ਤੇ ਤੁਹਾਡੇ ਕੀ ਲੱਗਦੇ ਸਨ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਫਤਿਹਗੜ੍ਹ ਚੂੜੀਆਂ ਰੋਡ ਨੰਗਲੀ ਦੇ ਰਹਿਣ ਵਾਲੇ, ਬਾਬਾ ਦੀਪ ਸਿੰਘ ਕਲੋਨੀ ਦੇ ਜੀ।
ਸਰ, ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਤੇ ਕਿਸ ਤਰ੍ਹਾਂ ਹੋਈ ਹੈ ਮੌਤ?
ਇਹ ਫੌਜੀ ਬਲਵਿੰਦਰ ਸਿੰਘ ਮੇਰਾ ਛੋਟਾ ਬ੍ਰਦਰ ਸੀ ਜੀ, ਤੇ ਸਾਡੇ ਉਹ ਇੱਥੇ ਰਾਤ ਦੇ ਨਾਈਟ ਡਿਊਟੀ ਕਰਦੇ ਸੀ ਪੈਲਸ ਦੇ ਵਿੱਚ, ਤੇ ਰਾਤ ਡਿਊਟੀ ਕਰਨ ਆਏ ਆ ਸਿਕਿਉਰਿਟੀ ਗਾਰਡ ਦੀ, ਤੇ ਸਾਨੂੰ ਸਵੇਰੇ ਪਤਾ ਲੱਗਾ ਵਾ 8 ਕੁ ਵਜੇ ਵੀ ਤੇ ਇਸ ਤਰ੍ਹਾਂ ਬਲਵਿੰਦਰ ਸਿੰਘ ਦੀ ਮੌਤ ਹੋ ਗਈ। ਸਾਨੂੰ ਇੱਕ ਬੰਦਾ ਕਾਰ ਤੇ ਲੈਣ ਆਇਆ ਸੀ ਵੀ ਤੇ ਤਾਂ ਆਹ ਗੱਲਬਾਤ ਹੋ ਗਈ ਆ।
ਜਿਹਨੇ ਇਤਲਾਹ ਦਿੱਤੀ ਹੈ, ਜਦੋਂ ਤੁਸੀਂ ਉੱਥੇ ਪਹੁੰਚਦੇ ਤੇ ਮੌਕੇ ਤੇ ਪਹੁੰਚ ਕੇ ਕੀ ਵੇਖਦੇ ਜੀ, ਕਿਸ ਤਰ੍ਹਾਂ?
ਮੌਕੇ ਤੇ ਪਹੁੰਚ ਕੇ ਇਹੀ ਵੇਖਦੇ ਵੀ ਅੰਦਰ ਪਏ ਆਕੜੇ ਪਏ ਦੋਵੇਂ ਜਾਣੇ, ਇੱਕ ਕੁਰਸੀ ਤੇ ਬੈਠਾ ਰਮਾਨ ਦੇ ਨਾਲ ਇਸ ਤਰ੍ਹਾਂ ਇਕੱਠਾ ਹੋ ਕੇ, ਤੇ ਇਹ ਬਲਵਿੰਦਰ ਸਿੰਘ ਲੇਟਿਆ ਸੀ।
ਤੇ ਵੇਖਿਆ ਵੀ ਦੋਵੇਂ ਜਣੇ ਆਕੜੇ ਪਏ ਆ।
ਤੇ ਕਾਰਨ ਕੀ ਦੱਸਿਆ ਜਾ ਰਿਹਾ, ਮੌਤ ਹੋਣ ਦਾ ਕਾਰਨ ਕੀ
ਕਾਰਨ ਇਹੋ ਦੱਸਿਆ ਜਾ ਰਿਹਾ ਵੀ ਕਹਿੰਦੇ ਆ ਵੀ ਇਹ ਕੋਲਿਆਂ ਦੀ ਅੰਗੀਠੀ ਦੀ ਬਾਲੀ ਤੇ ਗੈਸ ਦੇ ਨਾਲ ਇਹਨਾਂ ਦੀ ਮੌਤ ਹੋ ਗਈ, ਪਰ ਕੋਲਿਆਂ ਦੀ ਗੈਸ ਦੇ ਨਾਲ ਮੌਤ ਨਹੀਂ ਹੋ ਸਕਦੀ ਵੀ। ਤੇ ਛੋਟੇ ਛੋਟੇ ਨਾਲ ਦੇ ਜਿਹੜੇ ਫੌਜੀ ਦੇ ਨਾਲ ਦਾ ਜਿਹੜਾ ਮੁੰਡਾ ਸੀ, ਉਹਦੇ ਗੁੱਟ ਤੇ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ। ਤੇ ਸਾਨੂੰ ਇਹੀ ਡਾਊਟ ਹੁੰਦਾ ਵੀ ਕੋਈ ਕਾਰਨ ਹੋਇਆ ਵਾ ਤੇ ਸਾਨੂੰ ਇਨਸਾਫ ਚਾਹੀਦਾ ਵਾ, ਪਤਾ ਲੱਗਣਾ ਚਾਹੀਦਾ, ਸੱਚਾਈ ਸਾਹਮਣੇ ਆਉਣੀ ਚਾਹੀਦੀ।
ਹੈ? ਸ਼ੱਕ ਹੈਗਾ ਕਿਸੇ ਦਾ? ਕਿਉਂਕਿ ਸ਼ੱਕ ਹੋਵੇ ਤਦੇ ਆਪਾਂ ਕਹਿੰਦੇ ਹਾਂ ਕਿ ਸ਼ੱਕ।
ਸਾਕੇ ਫੌਜੀ ਦੇ ਕੋਈ ਦੁਸ਼ਮਣੀ ਵਾਲਾ ਬੰਦਾ ਨਹੀਂ, ਭਲੇ ਭਲਾ ਮਾਨਸ ਬੰਦਾ, ਸ਼ਰੀਫ ਬੰਦਾ ਹੀ ਹੈ। ਕੋਈ ਕਿਸੇ ਨਾਲ ਕੋਈ ਵੱਧ ਘੱਟ ਨਹੀਂ ਕਰਦਾ, ਕੋਈ ਗਾੜੀ ਉਹ ਕਰ ਵੀ ਜਾਂਦਾ ਤੇ ਚੁੱਪ ਕਰਕੇ ਸੁਣ ਲੈਂਦਾ ਇਹ।
ਅੱਛਾ, ਜਿੱਥੇ ਇਹ ਕੰਮ ਕਰਦੇ ਸੀ ਉੱਥੇ CCTV camera ਵਗੈਰਾ ਕਿਤੇ ਚੈਕਿੰਗ ਕੀਤੀ?
ਨਹੀਂ ਸਰ, ਉੱਥੇ ਵੇਖੀ ਨਹੀਂ ਆ ਕੋਈ ਵੀ ਸੀਸੀਟੀਵੀ ਕੈਮਰਾ। ਇਹਦੇ ਪੁਲਿਸ ਦਾ ਕੰਮ ਹੈ ਸੀਸੀਟੀਵੀ ਕੈਮਰਾ ਵੇਖਣਾ, ਤੇ ਸਾਨੂੰ ਤੇ ਕੋਈ ਸੋਚਦੀ ਔੜਦੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਕੋਈ ਵੀ ਆਪਣੇ ਹੀ ਕਿੱਥੇ ਤੁਰੇ ਫਿਰਦੇ ਆ। ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ। ਗਰੀਬ ਆਦਮੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਅੱਛਾ, ਜਿਨ੍ਹਾਂ ਦੀ ਮੌਤ ਹੋਈ ਹੈ, ਮਤਲਬ ਵਿਆਹੇ ਸੀ, ਇਹਨਾਂ ਦੇ ਬੱਚੇ, ਵਹੁਟੀ ਕਿੰਨ ਕੀ?
ਤੇ ਫੌਜੀ ਬਲਵਿੰਦਰ ਸਿੰਘ ਵਿਆਹ, ਤਿੰਨ ਬੱਚੇ ਸੀ ਇਹਦੇ ਛੋਟੇ ਛੋਟੇ।
ਅੱਛਾ, ਤੇ ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਨੇ ਆ ਕੇ ਮੌਕੇ ਤੇ ਜਿਹੜੀ ਜਾਂਚ ਕੀਤੀ ਹੈ, ਕਿ ਪਹੁੰਚੀ ਮੌਕੇ ਤੇ ਕਿ ਨਹੀਂ ਪਹੁੰਚੀ?
ਪੁਲਿਸ ਜਾਂ ਸਾਡੇ ਜਾਂਦਿਆਂ ਨੂੰ ਉੱਥੇ ਹੈਗੀ ਸੀ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋਈ ਵੀ ਸਾਡੀ, ਇੱਥੇ ਕੋਈ ਪੁਲਿਸ ਨਹੀਂ ਮਗਰ ਆਈ ਵੀ। ਲਾਸ਼ਾਂ ਵੀ ਉੱਦਾਂ ਹੀ ਖਰਾਬ ਹੋਣ ਦੀਆਂ, ਫੁੱਲਣ ਦੀਆਂ ਲਾਸ਼ਾਂ, ਮੂੰਹ 'ਚ ਲਹੂ ਵਗਣ ਦਿਆ ਵਾ। ਕੋਈ ਇੱਥੇ ਵੇਖਣ ਵਾਲਾ ਕੋਈ ਨਾ ਕੋਈ ਪੁੱਛਣ ਵਾਲਾ ਕੋਈ ਆਇਆ ਸਾਨੂੰ ਕੋਈ ਵੀ।
ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇੱਥੇ ਪਹੁੰਚੇ ਹੋਏ?
ਸਾਨੂੰ ਸਵੇਰੇ 8 ਵਜੇ ਤੋਂ ਇੱਥੇ ਖਲੋਤੇ ਆ ਜੀ, 8:30, 8-9 ਵਜੇ ਤੋਂ।
ਤੇ ਅੱਛਾ, ਹੁਣ ਮੰਗ ਕੀ ਕਰਦੇ ਆਪਾਂ ਮੰਗ?
ਮੰਗ ਇਹੋ ਹੀ ਕਰਦੇ ਆ ਵੀ ਸਾਡਾ ਜੇ ਪੋਸਟਮਾਰਟਮ ਕਰਨਾ ਤੇ ਛੇਤੀ ਸਾਡਾ ਪੋਸਟਮਾਰਟਮ ਕਰਕੇ ਤੇ ਸਾਨੂੰ ਸੁਣਵਾਈ ਕੋਈ ਸਾਡੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਛੇਤੀ ਤੋਂ ਛੇਤੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਮੌਤ ਅੰਗੀਠੀ ਬਾਲਣ ਕਾਰਨ ਨਹੀਂ ਹੋ ਸਕਦੀ, ਇਹਦੇ ਮਗਰ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ, ਕਿ ਜਿਹੜੀ ਪੁਲਿਸ ਨੂੰ ਨਿਸ਼ਪਕਸ਼ਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਪਤਾ ਤਾਂ ਜੋ ਲੱਗ ਸਕੇ ਪੋਸਟਮਾਰਟਮ ਤੋਂ ਬਾਅਦ ਕਿ ਕਾਰਨ ਕੀ ਰਿਹਾ ਹੈ। ਤੇ ਅਸੀਂ ਹੋਰ ਵੀ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਬਾਅਦ 'ਚੋਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਪਰ ਫਿਲਹਾਲ ਤੁਸੀਂ ਦੇਖ ਸਕਦੇ ਜੀ ਜਿਹੜੀ ਬੋਡੀ ਨੌਜਵਾਨਾਂ ਦੀ ਆਈ ਹੈ, ਜਿਹੜੇ ਦੋਨੋਂ ਕੰਮ ਕਰਦੇ ਸਨ ਸਿਕਿਉਰਿਟੀ ਗਾਰਡ ਦਾ, ਤੇ ਅਸੀਂ ਇਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਡੇ ਨਾਲ ਦੂਸਰੇ ਪਰਿਵਾਰਿਕ ਮੈਂਬਰ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਹਿੰਮਤ ਤਿਵਾਰੀ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦੇ ਤੁਹਾਡੇ?
ਇਹ ਸਾਡੇ ਗਵਾਂਢੀ ਨੇ ਜੀ। ਹਾਂਜੀ।
ਤੇ ਕੀ ਗੱਲ ਹੋਈ ਹੈ, ਡੈਥ ਹੋਣ ਦਾ ਕਾਰਨ ਕੀ ਰਿਹਾ, ਕਿੱਥੇ ਕੰਮ ਕਰਦੇ ਸੀ, ਕੀ ਕਿਸ ਤਰ੍ਹਾਂ ਹੋਇਆ?
ਇਹ ਸੇਫਟੀ ਕਰਕੇ ਇੱਕ ਰਿਸੋਰਟ ਹੈਗਾ ਇਹ ਪੈਲੇਸ ਵੇਰਕਾ ਬਾਈਪਾਸ 'ਤੇ, ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ। ਇਹ ਸਾਨੂੰ ਇਹ ਸਵੇਰੇ ਅੱਜ ਤੜਕੇ ਫੋਨ ਆਇਆ ਸੀ ਕਿ ਤੁਸੀਂ ਮਤਲਬ ਤੁਹਾਡੇ ਬੰਦੇ ਜਿਹੜੇ ਉਹ ਪੂਰੇ ਹੋ ਗਏ ਨੇ। ਉਹਨਾਂ ਦਾ ਨਾਮ ਤਜਿੰਦਰ ਸੀਗਾ।
ਉੱਚੀ ਬੋਲੋ।
ਉਹਨਾਂ ਦਾ ਨਾਮ ਤਜਿੰਦਰ ਸੀਗਾ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਤੁਸੀਂ ਆ ਜਾਓ ਜੀ। ਅਸੀਂ ਉੱਥੋਂ ਗਏ।
ਜਦੋਂ ਤੁਹਾਨੂੰ ਪਤਾ ਲੱਗਦਾ ਉਹਨਾਂ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਪਤਾ ਲੱਗਦਾ ਤੇ ਉੱਥੇ ਪਹੁੰਚ ਕੇ ਮੌਕੇ ਤੇ ਕੀ ਵੇਖਦੇ ਜੀ?
ਉਹ ਕਹਿੰਦੇ ਆ ਕਿ ਇਹਨਾਂ ਨੇ ਅੰਗੀਠੀ ਬਾਲੀ ਸੀ, ਉਹਦੇ ਕਰਕੇ ਇਹਨਾਂ ਦਾ ਸਾਹ ਜਿਹੜਾ ਵਾ ਉਹ ਘੁੱਟ ਗਿਆ ਜੀ, ਆਕਸੀਜਨ ਨਹੀਂ ਮਿਲ ਪਾਇਆ ਹੈ। ਤੇ ਦੋ ਬੰਦੇ, ਇੱਕ ਬੰਦਾ ਵਾ ਰਿਟਾਇਰ ਫੌਜੀ ਜੇ, ਉਹਨਾਂ ਦੇ ਮੂੰਹ ਤੋਂ ਹਾਲੇ ਵੀ ਬਲੱਡਿੰਗ ਹੁੰਦੀ ਪਈ ਹੈ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਹ ਘੁੱਟਣ ਕਰਕੇ ਹੀ ਮੌਤ ਹੋਈ ਹੈ। ਇਹਨਾਂ ਦੀ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ, ਇਹ ਜਾਂਚ ਦਾ ਵਿਸ਼ਾ ਹੈਗਾ, ਸੀਸੀਟੀਵੀ ਚੈੱਕ ਕੀਤਾ ਜਾਵੇ।
ਮਤਲਬ ਤੁਸੀਂ ਮੰਗ ਕਰਦੇ ਜੇ ਕਿ ਜਾਂਚ ਹੋਣੀ ਚਾਹੀਦੀ, ਅੰਗੀਠੀ ਕਾਰਨ ਨਹੀਂ ਮੌਤ ਹੋ ਸਕਦੀ?
ਹਾਂਜੀ, ਕਿਉਂਕਿ ਬੰਦਾ ਇੱਕ ਕਿ ਚਲੋ ਇੱਕ ਬੰਦਾ ਡੈਥ ਕਰ ਸਕਦਾ ਵਾ, ਦੋ ਬੰਦੇ ਹੈ ਤਾਂ ਦੋਨਾਂ ਦਾ ਕਿਸੇ ਦੀ ਵੀ ਨਹੀਂ ਜਾਗ ਖੁੱਲ ਸਕਦੀ ਹੈ। ਇਹਦਾ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ। ਪ੍ਰਸ਼ਾਸਨ ਇਹਨੂੰ ਥੋੜ੍ਹਾ ਗੰਭੀਰਤਾ ਨਾਲ ਲੈ ਔਰ ਨਿਸ਼ਪਕਸ਼ ਜਾਂਚ ਕਰ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜਿਹੜੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅੰਗੀਠੀ ਦੇ ਕਾਰਨ ਮੌਤ ਨਹੀਂ ਹੋ ਸਕਦੀ, ਇਹਦੇ ਮਗਰ ਜ਼ਰੂਰ ਕੋਈ ਕਾਰਨ ਹੈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਾਂਚ ਸਖਤ ਤੋਂ ਸਖਤ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਤੁਹਾਨੂੰ ਦੇਖਣਾ ਹੋਏਗਾ ਕਿ ਮਗਰ ਕੀ ਹੈ, ਕੀ ਨਿਕਲ ਕੇ ਆਉਂਦਾ ਸਾਹਮਣੇ ਪੁਲਿਸ ਦੀ ਕਾਰਵਾਈ ਦੇ ਵਿੱਚ। ਅਸੀਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਤਦ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਸਿਵਲ ਹਸਪਤਾਲ ਦੀਆਂ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਪੋਸਟਮਾਰਟਮ ਕੀਤਾ ਜਾ ਰਿਹਾ ਹੈ।
ਇਹ ਅੰਗੀਠੀ ਕਿਤੇ ਨਾ ਰਾਤ ਬਾਲੀ ਸੀ ਤੇ ਦਰਵਾਜ਼ੇ ਬੰਦ ਸੀ ਤੇ ਉਹ ਗੈਸ ਚੜ ਗਈ, ਇਹ ਪਤਾ ਨਹੀਂ ਲੱਗਾ, ਸੁਬਾਹ ਪਤਾ ਲੱਗਾ 7 ਵਜੇ।
ਹੂੰ ਜੀ। ਹਾਂ, ਕਿ ਤੁਹਾਨੂੰ ਕਿਸ ਤਰ੍ਹਾਂ ਉਹਨਾਂ ਨੇ ਕਿਹਨੇ ਇਨਫੋਰਮ ਕੀਤਾ? ਪੈਲਸ ਵਾਲੇ ਨੇ, ਠੇਕੇਦਾਰ ਨੇ ਜਾਂ ਪਰਿਵਾਰਿਕ ਮੈਂਬਰਾਂ ਨੇ?
ਨਹੀਂ, ਪੈਲਸ ਵਾਲਿਆਂ ਕੀਤਾ।
ਪੈਲਸ ਵਾਲੇ ਨੇ।
ਹਾਂਜੀ।
ਅੱਛਾ ਸਰ, ਉਮਰ ਕਿੰਨੀ ਕਿੰਨੀ ਦੋਨਾਂ ਦੀ, ਪਤਾ ਕੁਛ ਅੰਦਾਜ਼ਾ?
ਇੱਕ ਅੰਦਾਜ਼ਾ ਮੁੰਡੇ ਦੀ ਇੱਕ 28 ਸਾਲ ਆ ਤੇ ਦੂਸਰੇ ਦੀ ਹੋਊਗੀ 60 ਕੁ ਸਾਲ।
ਅੱਛਾ। 60 ਸਾਲ ਹੋਏਗੀ। ਤੇ ਕਿੰਨੀ ਦੇਰ ਤੋਂ ਕੰਮ ਕਰਦੇ ਸੀ ਉਹ?
ਹਾਂਜੀ। ਇਹਨਾਂ ਨੂੰ ਇੱਕ ਨੂੰ ਤੇ 2 ਕੁ ਮਹੀਨੇ ਹੋਏ ਆ ਜੀ ਤੇ ਦੂਸਰਾ ਨੂੰ ਜ਼ਿਆਦਾ ਟਾਈਮ ਹੋ ਗਿਆ।
ਹਾਂ ਹਾਂ। ਅੱਛਾ, ਪਰਿਵਾਰ ਕਹਿੰਦਾ ਪਿਆ ਕਿ ਸੱਟਾਂ ਸੁੱਟਾਂ ਵੀ ਲੱਗੀਆਂ ਹੋਈਆਂ, ਇੱਕ ਪਰਿਵਾਰ ਕਹਿੰਦਾ ਪਿਆ ਸੱਟਾਂ ਵੀ ਲੱਗੀਆਂ, ਜਾਂਚ ਕੀਤੀ ਜਾ ਰਹੀ ਹੈ ਵੀ ਕਿ ਆਖਿਰਕਾਰ?
ਹਾਂਜੀ, ਜਾਂਚ ਕੀਤੀ ਜਾ ਰਹੀ ਹੈ, ਪੋਸਟਮਾਰਟਮ ਹੋਊਗਾ, ਸਾਰਾ ਪਤਾ ਲੱਗ ਜਾਊਗਾ।
ਸਾਰਾ ਪਤਾ ਲੱਗ
ਹਾਂਜੀ, ਜੋ ਵੀ ਗੱਲਬਾਤ ਹੋਊਗੀ।
ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਪੋਸਟਮਾਰਟਮ।
ਬਿਲਕੁਲ ਤੁਸੀਂ ਦੇਖ ਸਕਦੇ ਜੇ ਪੁਲਿਸ ਅਧਿਕਾਰੀਆਂ ਦਾ ਵੀ ਕਹਿਣਾ ਹੈ ਕਿ ਸੀਨੀਅਰ ਅਫਸਰਾਂ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਹੁਣ ਦੇਖਣਾ ਹੈਗਾ ਕਾਰਵਾਈ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਤੇ ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, live Punjabi TV, Amritsar.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ live Punjabi TV ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਦੋ ਨੌਜਵਾਨਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਪਰ ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਆ, ਉਹ ਮੌਤ ਹੋਣ ਦਾ ਕਾਰਨ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਰਾਤ ਨੂੰ ਆਪਣੀ ਠੰਡ ਦੂਰ ਕਰਨ ਲਈ ਕਮਰੇ ਦੇ ਵਿੱਚ ਅੰਗੀਠੀ ਬਾਲ ਕੇ ਬੈਠੇ ਸਨ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਸਵਾਲ ਪਰਿਵਾਰਿਕ ਮੈਂਬਰਾਂ ਵੱਲੋਂ ਚੁੱਕੇ ਜਾ ਰਹੇ ਨੇ ਕਿ ਇਸ ਤਰ੍ਹਾਂ ਮੌਤ ਨਹੀਂ ਹੋ ਸਕਦੀ, ਕਿ ਉਹਨਾਂ ਦਾ ਹੋਰ ਕੋਈ ਕਾਰਨ ਹੋ ਸਕਦਾ ਜੋ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ, ਸੀਸੀਟੀਵੀ ਵਗੈਰਾ ਜਾਂਚ ਕਰਨ ਤੋਂ ਬਾਅਦ ਸਾਨੂੰ ਇੱਕ ਪੁਲਿਸ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ ਕਿ ਪਤਾ ਲੱਗ ਸਕੇ ਮੌਤ ਹੋਣ ਦਾ ਕਾਰਨ ਕੀ ਹੈ। ਫਿਲਹਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਜੇ ਕਿ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਲਿਆਂਦੇ ਗਏ ਨੇ, ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸਨ ਇੱਕ ਨਿੱਜੀ ਰੈਸਟੋਰੈਂਟ ਦੇ ਵਿੱਚ, ਜਿੱਥੇ ਇਹਨਾਂ ਦੀ ਬੀਤੀ ਰਾਤ ਮੌਤ ਹੋ ਜਾਂਦੀ ਹੈ। ਪਰ ਮੌਤ ਹੋਣ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਅੰਗੀਠੀ ਦੇ ਕਾਰਨ ਦੱਸਿਆ।
ਇਹ ਦੱਸ ਦੋ ਫੌਜੀ ਦੀ ਲਾਸ਼ ਫੁੱਲਣ ਦੀ ਆ, ਉਹ ਕੋਈ ਸੁਣਵਾਈ ਨਹੀਂ ਹੋ ਰਹੀ।
ਸਾਡੇ ਨਾਲ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਪਹਿਲੇ ਆਪਣਾ ਨਾਮ ਦੱਸ ਕੇ ਤੇ ਤੁਹਾਡੇ ਕੀ ਲੱਗਦੇ ਸਨ ਤੇ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਫਤਿਹਗੜ੍ਹ ਚੂੜੀਆਂ ਰੋਡ ਨੰਗਲੀ ਦੇ ਰਹਿਣ ਵਾਲੇ, ਬਾਬਾ ਦੀਪ ਸਿੰਘ ਕਲੋਨੀ ਦੇ ਜੀ।
ਸਰ, ਜਿਹੜੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਤੇ ਕਿਸ ਤਰ੍ਹਾਂ ਹੋਈ ਹੈ ਮੌਤ?
ਇਹ ਫੌਜੀ ਬਲਵਿੰਦਰ ਸਿੰਘ ਮੇਰਾ ਛੋਟਾ ਬ੍ਰਦਰ ਸੀ ਜੀ। ਤੇ ਸਾਡੇ ਉਹ ਇੱਥੇ ਰਾਤ ਦੇ ਨਾਈਟ ਡਿਊਟੀ ਕਰਦੇ ਸੀ ਪੈਲਸ ਦੇ ਵਿੱਚ, ਤੇ ਰਾਤ ਡਿਊਟੀ ਕਰਨ ਆਏ ਆ ਸਿਕਿਉਰਿਟੀ ਗਾਰਡ ਦੀ, ਤੇ ਸਾਨੂੰ ਸਵੇਰੇ ਪਤਾ ਲੱਗਾ ਵਾ 8 ਕੁ ਵਜੇ ਵੀ ਤੇ ਇਸ ਤਰ੍ਹਾਂ ਬਲਵਿੰਦਰ ਸਿੰਘ ਦੀ ਮੌਤ ਹੋ ਗਈ। ਸਾਨੂੰ ਇੱਕ ਬੰਦਾ ਕਾਰ ਤੇ ਲੈਣ ਆਇਆ ਸੀ ਵੀ ਤੇ ਤਾਂ ਆਹ ਗੱਲਬਾਤ ਹੋ ਗਈ ਆ।
ਜਿਹਨੇ ਇਤਲਾਹ ਦਿੱਤੀ ਹੈ, ਜਦੋਂ ਤੁਸੀਂ ਉੱਥੇ ਪਹੁੰਚਦੇ ਤੇ ਮੌਕੇ ਤੇ ਪਹੁੰਚ ਕੇ ਕੀ ਵੇਖਦੇ ਜੀ, ਕਿਸ ਤਰ੍ਹਾਂ?
ਮੌਕੇ ਤੇ ਪਹੁੰਚ ਕੇ ਇਹੀ ਵੇਖਦੇ ਆ ਵੀ ਅੰਦਰ ਪਏ ਆਕੜੇ ਪਏ ਦੋਵੇਂ ਜਾਣੇ, ਇੱਕ ਕੁਰਸੀ ਤੇ ਬੈਠਾ ਰਮਾਨ ਦੇ ਨਾਲ ਇਸ ਤਰ੍ਹਾਂ ਇਕੱਠਾ ਹੋ ਕੇ, ਤੇ ਇਹ ਬਲਵਿੰਦਰ ਸਿੰਘ ਲੇਟਿਆ ਸੀ, ਤੇ ਵੇਖਿਆ ਵੀ ਦੋਵੇਂ ਜਾਣੇ ਆਕੜੇ ਪਏ ਆ।
ਤੇ ਕਾਰਨ ਕੀ ਦੱਸਿਆ ਜਾ ਰਿਹਾ, ਮੌਤ ਹੋਣ ਦਾ ਕਾਰਨ ਕੀ
ਕਾਰਨ ਇਹੋ ਦੱਸਿਆ ਜਾ ਰਿਹਾ ਵੀ ਕਹਿੰਦੇ ਆ ਵੀ ਇਹ ਕੋਲਿਆਂ ਦੀ ਅੰਗੀਠੀ ਦੀ ਬਾਲੀ ਤੇ ਗੈਸ ਦੇ ਨਾਲ ਇਹਨਾਂ ਦੀ ਮੌਤ ਹੋ ਗਈ, ਪਰ ਕੋਲਿਆਂ ਦੀ ਗੈਸ ਦੇ ਨਾਲ ਮੌਤ ਨਹੀਂ ਹੋ ਸਕਦੀ ਵੀ। ਤੇ ਛੋਟੇ ਛੋਟੇ ਨਾਲ ਦੇ ਜਿਹੜੇ ਫੌਜੀ ਦੇ ਨਾਲ ਦਾ ਜਿਹੜਾ ਮੁੰਡਾ ਸੀ, ਉਹਦੇ ਗੁੱਟ ਤੇ ਥੋੜ੍ਹੀ ਜਿਹੀ ਸੱਟ ਵੀ ਲੱਗੀ ਆ, ਤੇ ਸਾਨੂੰ ਇਹੀ ਡਾਊਟ ਹੁੰਦਾ ਵੀ ਕੋਈ ਕਾਰਨ ਹੋਇਆ ਵਾ, ਤੇ ਸਾਨੂੰ ਇਨਸਾਫ ਚਾਹੀਦਾ ਵਾ, ਪਤਾ ਲੱਗਣਾ ਚਾਹੀਦਾ, ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ।
ਹੈ? ਸ਼ੱਕ ਹੈਗਾ ਕਿਸੇ ਤੇ? ਕਿਉਂਕਿ ਸ਼ੱਕ ਹੋਵੇ ਤਦੇ ਆਪਾਂ ਕਹਿੰਦੇ ਹਾਂ ਕਿ ਸ਼ੱਕ।
ਸਾਕੇ ਫੌਜੀ ਦੇ ਕੋਈ ਦੁਸ਼ਮਣੀ ਵਾਲਾ ਬੰਦਾ ਨਹੀਂ, ਭਲਾ ਮਾਨਸ ਬੰਦਾ, ਸ਼ਰੀਫ ਬੰਦਾ ਹੀ ਹੈ। ਕੋਈ ਕਿਸੇ ਨਾਲ ਕੋਈ ਵੱਧ ਘੱਟ ਨਹੀਂ ਕਰਦਾ, ਕੋਈ ਗਾੜੀ ਉਹ ਕਰ ਵੀ ਜਾਂਦਾ ਤੇ ਚੁੱਪ ਕਰਕੇ ਸੁਣ ਲੈਂਦਾ ਇਹ।
ਅੱਛਾ, ਜਿੱਥੇ ਇਹ ਕੰਮ ਕਰਦੇ ਸੀ ਉੱਥੇ CCTV camera ਵਗੈਰਾ ਕਿਤੇ ਚੈਕਿੰਗ ਕੀਤੀ?
ਨਹੀਂ ਸਰ, ਉੱਥੇ ਵੇਖੀ ਨਹੀਂ ਆ ਕੋਈ ਵੀ ਸੀਸੀਟੀਵੀ ਕੈਮਰਾ। ਇਹਦੇ ਪੁਲਿਸ ਦਾ ਕੰਮ ਹੈ ਸੀਸੀਟੀਵੀ ਕੈਮਰਾ ਵੇਖਣਾ, ਤੇ ਸਾਨੂੰ ਤੇ ਕੋਈ ਸੋਚਦੀ ਔੜਦੀ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਕੋਈ ਵੀ ਆਪਣੇ ਇਹ ਕਿੱਥੇ ਤੁਰੇ ਫਿਰਦੇ ਆ। ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ। ਗਰੀਬ ਆਦਮੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ।
ਅੱਛਾ, ਜਿਨ੍ਹਾਂ ਦੀ ਮੌਤ ਹੋਈ ਹੈ, ਮਤਲਬ ਵਿਆਹੇ ਸੀ, ਇਹਨਾਂ ਦੇ ਬੱਚੇ, ਵਹੁਟੀ ਕਿੰਨੇ ਕੀ?
ਤੇ ਫੌਜੀ ਬਲਵਿੰਦਰ ਸਿੰਘ ਵਿਆਹ, 3 ਬੱਚੇ ਸੀ ਇਹਦੇ ਛੋਟੇ ਛੋਟੇ।
ਅੱਛਾ, ਤੇ ਹੁਣ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਨੇ ਆ ਕੇ ਮੌਕੇ ਤੇ ਜਿਹੜੀ ਜਾਂਚ ਕੀਤੀ ਹੈ ਕਿ ਪਹੁੰਚੀ ਮੌਕੇ ਤੇ ਕਿ ਨਹੀਂ ਪਹੁੰਚੀ?
ਪੁਲਿਸ ਜਾਂ ਸਾਡੇ ਜਾਂਦਿਆਂ ਨੂੰ ਉੱਥੇ ਹੈਗੀ ਸੀ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋਈ ਵੀ ਸਾਡੀ, ਇੱਥੇ ਕੋਈ ਪੁਲਿਸ ਨਹੀਂ ਮਗਰ ਆਈ ਵੀ। ਲਾਸ਼ਾਂ ਵੀ ਉਤਰਾਂ ਹੀ ਖਰਾਬ ਹੋਣ ਦੀਆਂ, ਫੁੱਲਣ ਦੀਆਂ ਲਾਸ਼ਾਂ, ਮੂੰਹ 'ਚ ਲਹੂ ਵਗਣ ਦਿਆ ਵਾ। ਕੋਈ ਇੱਥੇ ਵੇਖਣ ਵਾਲਾ ਕੋਈ ਨਾ ਕੋਈ ਪੁੱਛਣ ਵਾਲਾ ਕੋਈ ਆਇਆ ਸਾਨੂੰ ਕੋਈ ਵੀ।
ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇੱਥੇ ਪਹੁੰਚੇ ਹੋਏ?
ਸਾਨੂੰ ਸਵੇਰੇ 8 ਵਜੇ ਤੋਂ ਇੱਥੇ ਖਲੋਤੇ ਆ ਜੀ, 8:30, 8-9 ਵਜੇ ਤੋਂ।
ਤੇ ਅੱਛਾ, ਹੁਣ ਮੰਗ ਕੀ ਕਰਦੇ ਆਪਾਂ ਮੰਗ?
ਮੰਗ ਇਹੋ ਹੀ ਕਰਦੇ ਆ ਵੀ ਸਾਡਾ ਜੇ ਪੋਸਟਮਾਰਟਮ ਕਰਨਾ ਤੇ ਛੇਤੀ ਸਾਡਾ ਪੋਸਟਮਾਰਟਮ ਕਰਕੇ ਤੇ ਸਾਨੂੰ ਸੁਣਵਾਈ ਕੋਈ ਸਾਡੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਛੇਤੀ ਤੋਂ ਛੇਤੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਜਿਹੜੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਮੌਤ ਅੰਗੀਠੀ ਬਾਲਣ ਕਾਰਨ ਨਹੀਂ ਹੋ ਸਕਦੀ, ਇਹਦੇ ਮਗਰ ਕੋਈ ਹੋਰ ਵੀ ਕਾਰਨ ਹੋ ਸਕਦਾ ਹੈ ਕਿ ਜਿਹੜੀ ਪੁਲਿਸ ਨੂੰ ਨਿਸ਼ਪਕਸ਼ਤਾ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਕਿ ਪਤਾ ਤਾਂ ਜੋ ਲੱਗ ਸਕੇ ਪੋਸਟਮਾਰਟਮ ਤੋਂ ਬਾਅਦ ਕਿ ਕਾਰਨ ਕੀ ਰਿਹਾ ਹੈ। ਤੇ ਅਸੀਂ ਹੋਰ ਵੀ ਪਰਿਵਾਰਿਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਬਾਅਦ 'ਚੋਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਪਰ ਫਿਲਹਾਲ ਤੁਸੀਂ ਦੇਖ ਸਕਦੇ ਜੀ ਜਿਹੜੀ ਬੋਡੀ ਨੌਜਵਾਨਾਂ ਦੀ ਆਈ ਹੈ, ਜਿਹੜੇ ਦੋਨੋਂ ਕੰਮ ਕਰਦੇ ਸਨ ਸਿਕਿਉਰਿਟੀ ਗਾਰਡ ਦਾ, ਤੇ ਅਸੀਂ ਇਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਸਾਡੇ ਨਾਲ ਦੂਸਰੇ ਪਰਿਵਾਰਿਕ ਮੈਂਬਰ ਵੀ ਮੌਜੂਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਹਿੰਮਤ ਤਿਵਾਰੀ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦੇ ਤੁਹਾਡੇ?
ਇਹ ਸਾਡੇ ਗਵਾਂਢੀ ਨੇ ਜੀ। ਹਾਂਜੀ।
ਤੇ ਕੀ ਗੱਲ ਹੋਈ ਹੈ, ਡੈਥ ਹੋਣ ਦਾ ਕਾਰਨ ਕੀ ਰਿਹਾ, ਕਿੱਥੇ ਕੰਮ ਕਰਦੇ ਸੀ, ਕੀ ਕਿਸ ਤਰ੍ਹਾਂ ਹੋਇਆ?
ਇਹ ਸੇਫਟੀ ਕਰਕੇ ਇੱਕ ਰਿਸੋਰਟ ਹੈਗਾ ਇਹ ਪੈਲੇਸ ਵੇਰਕਾ ਬਾਈਪਾਸ 'ਤੇ, ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ। ਤੇ ਸਾਨੂੰ ਇਹ ਸਵੇਰੇ ਅੱਜ ਤੜਕੇ ਫੋਨ ਆਇਆ ਸੀ ਕਿ ਤੁਸੀਂ ਮਤਲਬ ਤੁਹਾਡੇ ਬੰਦੇ ਜਿਹੜੇ ਉਹ ਪੂਰੇ ਹੋ ਗਏ ਨੇ। ਉਹਨਾਂ ਦਾ ਨਾਮ ਤਜਿੰਦਰ ਸੀਗਾ।
ਉੱਚੀ ਬੋਲੋ।
ਉਹਨਾਂ ਦਾ ਨਾਮ ਤਜਿੰਦਰ ਸੀਗਾ, ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਤੁਸੀਂ ਆ ਜਾਓ ਜੀ। ਅਸੀਂ ਉੱਥੋਂ ਗਏ।
ਜਦੋਂ ਤੁਹਾਨੂੰ ਪਤਾ ਲੱਗਦਾ ਉਹਨਾਂ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਪਤਾ ਲੱਗਦਾ ਤੇ ਉੱਥੇ ਪਹੁੰਚ ਕੇ ਮੌਕੇ ਤੇ ਕੀ ਵੇਖਦੇ ਜੀ?
ਉਹ ਕਹਿੰਦੇ ਆ ਕਿ ਇਹਨਾਂ ਨੇ ਅੰਗੀਠੀ ਬਾਲੀ ਸੀ, ਉਹਦੇ ਕਰਕੇ ਇਹਨਾਂ ਦਾ ਸਾਹ ਜਿਹੜਾ ਵਾ ਉਹ ਘੁੱਟ ਗਿਆ ਜੀ, ਆਕਸੀਜਨ ਨਹੀਂ ਮਿਲ ਪਾਇਆ ਹੈ। ਤੇ ਦੋ ਬੰਦੇ, ਇੱਕ ਬੰਦਾ ਵਾ ਰਿਟਾਇਰ ਫੌਜੀ ਜੇ, ਉਹਨਾਂ ਦੇ ਮੂੰਹ ਤੋਂ ਹਾਲੇ ਵੀ ਬਲੱਡਿੰਗ ਹੁੰਦੀ ਪਈ ਹੈ ਤੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਹ ਘੁੱਟਣ ਕਰਕੇ ਹੀ ਮੌਤ ਹੋਈ ਹੈ। ਇਹਨਾਂ ਦੀ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ, ਇਹ ਜਾਂਚ ਦਾ ਵਿਸ਼ਾ ਹੈਗਾ, ਸੀਸੀਟੀਵੀ ਚੈੱਕ ਕੀਤਾ ਜਾਵੇ।
ਮਤਲਬ ਤੁਸੀਂ ਮੰਗ ਕਰਦੇ ਜੇ ਕਿ ਜਾਂਚ ਹੋਣੀ ਚਾਹੀਦੀ, ਅੰਗੀਠੀ ਕਾਰਨ ਨਹੀਂ ਮੌਤ ਹੋ ਸਕਦੀ?
ਹਾਂਜੀ, ਕਿਉਂਕਿ ਬੰਦਾ ਇੱਕ ਕਿ ਚਲੋ ਇੱਕ ਬੰਦਾ ਡੈਥ ਕਰ ਸਕਦਾ ਵਾ, ਦੋ ਬੰਦੇ ਹੈ ਤਾਂ ਦੋਨਾਂ ਦਾ ਕਿਸੇ ਦੀ ਵੀ ਨਹੀਂ ਜਾਗ ਖੁੱਲ ਸਕਦੀ ਹੈ। ਇਹਦਾ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ। ਪ੍ਰਸ਼ਾਸਨ ਇਹਨੂੰ ਥੋੜ੍ਹਾ ਗੰਭੀਰਤਾ ਨਾਲ ਲੈ ਔਰ ਨਿਸ਼ਪਕਸ਼ ਜਾਂਚ ਕਰ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ ਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਜਿਹੜੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅੰਗੀਠੀ ਦੇ ਕਾਰਨ ਮੌਤ ਨਹੀਂ ਹੋ ਸਕਦੀ, ਇਹਦੇ ਮਗਰ ਜ਼ਰੂਰ ਕੋਈ ਕਾਰਨ ਹੈ। ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਾਂਚ ਸਖਤ ਤੋਂ ਸਖਤ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਤੁਹਾਨੂੰ ਦੇਖਣਾ ਹੋਏਗਾ ਕਿ ਮਗਰ ਕੀ ਹੈ, ਕੀ ਨਿਕਲ ਕੇ ਆਉਂਦਾ ਸਾਹਮਣੇ ਪੁਲਿਸ ਦੀ ਕਾਰਵਾਈ ਦੇ ਵਿੱਚ। ਅਸੀਂ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਤਦ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਸਿਵਲ ਹਸਪਤਾਲ ਦੀਆਂ, ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਪੋਸਟਮਾਰਟਮ ਕੀਤਾ ਜਾ ਰਿਹਾ ਹੈ।
ਇਹ ਅੰਗੀਠੀ ਕਿਤੇ ਨਾ ਰਾਤ ਬਾਲੀ ਸੀ ਤੇ ਦਰਵਾਜ਼ੇ ਬੰਦ ਸੀ ਤੇ ਉਹ ਗੈਸ ਚੜ ਗਈ, ਇਹ ਪਤਾ ਨਹੀਂ ਲੱਗਾ, ਸੁਬਾਹ ਪਤਾ ਲੱਗਾ 7 ਵਜੇ।
ਹੂੰ ਹੂੰ ਜੀ। ਹਾਂ, ਕਿ ਤੁਹਾਨੂੰ ਕਿਸ ਤਰ੍ਹਾਂ ਉਹਨਾਂ ਨੇ ਕਿਹਨੇ ਇਨਫੋਰਮ ਕੀਤਾ, ਪੈਲਸ ਵਾਲੇ ਨੇ, ਠੇਕੇਦਾਰ ਨੇ ਜਾਂ ਪਰਿਵਾਰਿਕ ਮੈਂਬਰਾਂ ਨੇ?
ਨਹੀਂ, ਪੈਲਸ ਵਾਲਿਆਂ ਕੀਤਾ।
ਪੈਲਸ ਵਾਲੇ ਨੇ।
ਹਾਂਜੀ।
ਅੱਛਾ ਸਰ, ਉਮਰ ਕਿੰਨੀ ਕਿੰਨੀ ਦੋਨਾਂ ਦੀ, ਪਤਾ ਕੁਛ ਅੰਦਾਜ਼ਾ?
ਇੱਕ ਅੰਦਾਜ਼ਾ ਮੁੰਡੇ ਦੀ ਇੱਕ 28 ਸਾਲ ਆ ਤੇ ਦੂਸਰੇ ਦੀ ਹੋਊਗੀ 60 ਕੁ ਸਾਲ।
ਅੱਛਾ। 60 ਸਾਲ ਹੋਏਗੀ। ਤੇ ਕਿੰਨੀ ਦੇਰ ਤੋਂ ਕੰਮ ਕਰਦੇ ਸੀ ਉਹ?
ਹਾਂਜੀ।